ਇਹ ਮੁੰਡੇ ਦੀ ਉਮਰ 18 ਸਾਲ ਆ। ਇੱਕ 42 ਸਾਲ ਦਾ ਬੰਦਾ ਜਿਹੜਾ ਚੰਗਾ ਭਲਾ ਪਰਿਵਾਰ 'ਚ ਰਹਿਣ ਵਾਲਾ, ਆਪਣਾ ਕੇਬਲ ਦਾ ਕੰਮ ਕਰਦਾ, ਜੂਏ ਬਾਈ ਦਾ ਕੰਮ ਕਰਦਾ, ਸਾਰੀ ਕਲੋਨੀ ਨੂੰ ਪਤਾ। ਜਗ੍ਹਾ ਜਗ੍ਹਾ ਥਾਂ ਥਾਂ ਉਹਨੇ ਬਾਰ-ਬਾਰ ਲੜਨਾ ਹੁੰਦਾ। ਇਸ ਬੱਚੇ ਨੂੰ ਕੁੱਟ ਕੇ, ਹੱਡੀ ਦੇ ਸੱਟ ਲਾ ਕੇ, ਸਿਰ 'ਚ ਸੱਟਾਂ ਲਾ ਕੇ, ਇਹਦੀ ਮਾਤਾ ਨੂੰ ਕਹਿ ਕੇ ਵੀ ਜੇ ਨਹੀਂ ਰਾਜ਼ੀਨਾਮਾ ਕਰੋਗੇ ਤਾਂ ਤੁਹਾਡੇ ਨਾਲ ਜਿਹੋ ਜਿਹਾ ਧੱਕਾ ਕਹੋਗੇ ਉਹੋ ਜਿਹਾ ਹੋ ਜਾਣਾ।
ਮੇਰਾ ਨਾਮ ਮੋਹਿਤ ਜੀ।
ਕੀ ਗੱਲ ਹੋਈ ਸੀ ਤੁਹਾਡੀ?
ਮੈਂ ਬਾਜ਼ਾਰ 'ਚ ਜਾਂਦਾ ਹਾਂ ਅਤੇ ਉੱਥੇ ਮਤਲਬ ਕਿ ਗੱਡੀ ਲੱਗਣ ਕਰਕੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਮੈਂ ਕਿਹਾ ਸੀ ਅਤੇ ਮਤਲਬ ਕਿ ਉਹ ਗਲ ਪੈ ਗਏ ਇੱਦਾਂ ਹੀ ਮੇਰੇ ਆ ਕੇ, ਚਾਰ ਪੰਜ ਜਣੇ ਇਕੱਠੇ।
ਕਿਹੜੀ ਜਗ੍ਹਾ ਦਾ ਮਸਲਾ ਹੈ?
ਇਹ ਛੇਹਰਟੇ ਬਾਜ਼ਾਰ 'ਚ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ ਹੈਗਾ ਜੀ ਸ਼ਨੀਵਾਰ ਦਾ ਜੀ। ਮੇਰਾ ਨਾਮ ਮੋਹਿਤ ਜੀ।
ਕੀ ਗੱਲ ਹੋਈ ਸੀ ਤੁਹਾਡੀ?
ਮੈਂ ਬਾਜ਼ਾਰ 'ਚ ਜਾਂਦਾ ਹਾਂ ਅਤੇ ਉੱਥੇ ਮਤਲਬ ਕਿ ਗੱਡੀ ਲੱਗਣ ਕਰਕੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਮੈਂ ਕਿਹਾ ਸੀ ਅਤੇ ਮਤਲਬ ਕਿ ਉਹ ਗਲ ਪੈ ਗਏ ਇੱਦਾਂ ਹੀ ਮੇਰੇ ਆ ਕੇ, ਚਾਰ ਪੰਜ ਜਣੇ ਇਕੱਠੇ।
ਕਿਹੜੀ ਜਗ੍ਹਾ ਦਾ ਮਸਲਾ ਹੈ?
ਇਹ ਛੇਹਰਟੇ ਬਾਜ਼ਾਰ 'ਚ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ ਹੈਗਾ ਜੀ ਸ਼ਨੀਵਾਰ ਦਾ ਜੀ।
ਕਾਰਨ ਕੀ ਹੈ, ਕਿਉਂ ਲੜਾਈ ਹੋਈ ਹੈ ਤੁਹਾਡੀ ਉੱਥੇ?
ਉੱਥੇ ਗੱਡੀ ਲੱਗਦੀ ਸੀ ਮਤਲਬ ਕਿ, ਅਤੇ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਨਾ ਲਾਇਆ ਕਰੋ, ਉਹਨਾਂ ਦੀ ਦੁਕਾਨ ਸਾਹਮਣੇ ਲੱਗਦੀ ਅਤੇ ਪਹਿਲਾਂ ਵੀ ਕਿਹਾ ਸੀ ਅਤੇ ਉੱਦਣ ਕਿਹਾ ਅਤੇ ਮਤਲਬ ਕਿ ਕਹਿੰਦੇ ਤੈਨੂੰ ਜ਼ਿਆਦਾ ਦਿੱਕਤ ਆ, ਇਸੇ ਕਰਕੇ ਉਹ ਗਲ ਪੈ ਗਏ ਉਹ।
ਤੇ ਕਿੰਨੇ ਜਣੇ ਸੀ ਉਹ?
ਉਹ ਹੈਗੇ ਸੀ ਮਤਲਬ ਕਿ ਚਾਰ ਜਣੇ ਸੀ ਉਹ ਅਤੇ ਚਾਰ ਪੰਜ ਜਣੇ ਬਾਕੀ ਉੱਦਾਂ ਨਾਲ ਹੀ ਉਹਨਾਂ ਦੇ ਬਾਜ਼ਾਰ 'ਚੋਂ ਪੈ ਨਹੀਂ ਨਹੀਂ, ਉਹਨਾਂ ਨੇ ਮਤਲਬ ਕਿ ਉਹਦੀ ਮਾਤਾ ਨੇ ਪਹਿਲਾਂ ਮੇਰੇ ਮਾਰਿਆ ਪਾਵਾ ਅਤੇ ਫਿਰ ਉਹਦੇ ਡੋਲੂ ਡੋਲੂ ਮਾਰੇ, ਨਾਲੇ ਉਹਦੇ ਮਤਲਬ ਕਿ ਜਿਹੜੇ ਚਾਰ ਜਣੇ ਹੈਗੇ ਸੀ ਨਾਲ ਉਹ ਵੀ ਪੈ ਗਏ, ਉਹਨਾਂ ਦੇ ਘਰ ਦੇ ਸੀ ਨਾਲ।
ਕਿਸ ਚੀਜ਼ 'ਤੇ ਤੁਹਾਡਾ ਹਮਲਾ ਕੀਤਾ, ਕਿਸ ਚੀਜ਼ 'ਤੇ?
ਹਾਂਜੀ।
ਤੇ ਤੁਸੀਂ ਇਕੱਲੇ ਸੀ ਉੱਥੇ?
ਮੈਂ ਉੱਦਣ ਇਕੱਲਾ ਸੀ, ਨਾਲ ਮੇਰਾ ਇੱਕ ਮਤਲਬ ਕਿ ਯਾਰ ਸੀ, ਦੋਸਤ ਸੀ ਉਹ ਨਾਲ। ਹਾਂਜੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਇਸ ਮਾਮਲੇ ਵਿੱਚ?
ਇਹਦੇ ਵਿੱਚ ਮੈਂ ਹੀ ਇਕੱਲਾ ਆਇਆ।
ਅੱਛਾ।
ਹਾਂਜੀ।
ਤਾਂ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ, ਦਿੱਤੀ ਗਈ।
ਕਿਹੜੇ ਥਾਣੇ?
ਛੇਹਰਟੇ ਥਾਣੇ ਬਾਈਪਾਸ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੇ ਕੁਛ ਨਹੀਂ, ਮਤਲਬ ਕਿ ਪੁਲਿਸ ਵਾਲਿਆਂ ਦਾ ਕੱਲ੍ਹ ਫੋਨ ਆਇਆ ਕਿ ਇਹ ਰਾਜ਼ੀਨਾਮਾ ਕਰ ਲਓ।
ਅੱਛਾ।
ਹਾਂਜੀ।
ਕਿਹੜੇ ਐਸਆਈ ਦਾ?
ਐਸਆਈ ਦਾ ਨਾਮ ਨਹੀਂ ਯਾਦ।
ਫੋਨ ਹੀ ਆਇਆ ਵਾ?
ਹਾਂਜੀ, ਫੋਨ ਆਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਇਹਨਾਂ ਦੇ ਪਰਚਾ ਹੋਵੇ ਭਾਈ, ਜੋ ਮਤਲਬ ਕਿ ਹੋਵੇ ਮੇਰਾ ਮਿਲਣਾ ਚਾਹੀਦਾ ਜੋ ਵੀ ਹੈਗਾ ਹਿਸਾਬ।
ਤੁਹਾਡੀ ਕੋਈ ਪਹਿਲਾਂ ਹੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਕੋਈ?
ਨਹੀਂ ਨਹੀਂ ਭਾਈ।
ਤੇ ਕੋਈ ਕੈਮਰਾ ਕੂਮਰਾ ਲੱਗਾ ਤੁਹਾਡੇ ਘਰ ਦੇ ਬਾਹਰ?
ਨਹੀਂ ਨਹੀਂ, ਉਹਨਾਂ ਦੀ ਦੁਕਾਨ ਬਾਹਰ ਲੱਗਾ।
ਅੱਛਾ।
ਹਾਂਜੀ।
ਵੀਡੀਓ ਹੈਗੀ ਕੋਈ?
ਹਾਂਜੀ, ਉਹਨਾਂ ਦੀ ਦੁਕਾਨ 'ਚ ਹੀ ਹੈਗੀ ਵੀਡੀਓ।
ਅੱਛਾ।
ਹਾਂਜੀ।
ਜੀ ਭਾਈ, ਕੀ ਨਾਮ ਹੈ ਜੀ ਤੁਹਾਡਾ?
ਵੀਰ ਬਲਵਿੰਦਰ ਸਿੰਘ ਮੇਰਾ ਨਾਂ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਟੀਮ ਦੀ ਸਾਰੀ ਮੇਰੀ ਆ, ਜਿੰਨੀ ਜ਼ੋਰ ਲਾ ਕੇ ਵੱਧ ਤੋਂ ਵੱਧ ਇਹ ਕੋਸ਼ਿਸ਼ ਹੁੰਦੀ ਹੈ ਵੀ ਗਰੀਬ ਬੰਦੇ ਦੀ ਮਦਦ ਕਰੀਏ। ਇਹ ਮੁੰਡੇ ਦੀ ਉਮਰ 18 ਸਾਲ ਆ। ਇੱਕ 42 ਸਾਲ ਦਾ ਬੰਦਾ ਜਿਹੜਾ ਚੰਗਾ ਭਲਾ ਪਰਿਵਾਰ 'ਚ ਰਹਿਣ ਵਾਲਾ, ਆਪਣਾ ਕੇਬਲ ਦਾ ਕੰਮ ਕਰਦਾ, ਜੂਏ ਬਾਈ ਦਾ ਕੰਮ ਕਰਦਾ, ਸਾਰੀ ਕਲੋਨੀ ਨੂੰ ਪਤਾ। ਜਗ੍ਹਾ ਜਗ੍ਹਾ ਥਾਂ ਥਾਂ ਉਹਨੇ ਬਾਰ-ਬਾਰ ਲੜਨਾ ਹੁੰਦਾ।
ਇਸ ਬੱਚੇ ਨੂੰ ਕੁੱਟ ਕੇ, ਹੱਡੀ ਦੇ ਸੱਟ ਲਾ ਕੇ, ਸਿਰ 'ਚ ਸੱਟਾਂ ਲਾ ਕੇ, ਇਹਦੀ ਮਾਤਾ ਨੂੰ ਕਹਿ ਕੇ ਵੀ ਜੇ ਨਹੀਂ ਰਾਜੀਨਾਮਾ ਕਰੋਗੇ ਤਾਂ ਤੁਹਾਡੇ ਨਾਲ ਜਿਹੋ ਜਿਹਾ ਧੱਕਾ ਕਹੋਗੇ ਉਹੋ ਜਿਹਾ ਹੋ ਜਾਣਾ।
ਹੂੰ ਹੂੰ
ਆਪਾਂ ਸਾਬਤ ਕੀ ਕਰਨਾ ਚਾਹੁੰਦੇ ਆ ਵੀ ਆਪਾਂ ਸਮਾਜ ਦੇ ਵਿੱਚ ਰਹਿਣਾ ਚਾਹੁੰਦੇ ਹਾਂ ਕਿ ਸਮਾਜ ਤੋਂ ਬਾਹਰ ਜਾਣਾ ਚਾਹੁੰਦੇ ਆ?
ਹੂੰ
ਮੈਨੂੰ ਇਹ ਦੂਜੀ ਗੱਲ ਦੀ ਇਹ ਨਹੀਂ ਸਮਝ ਆਉਂਦੀ, ਮਾਨ ਸਰਕਾਰ ਬਾਰ-ਬਾਰ ਆਖਦੇ ਆ ਵੀ ਹਾਲਾਤ ਬੜੇ ਵਧੀਆ ਆ ਗਏ ਆ, ਕਾਂਗਰਸ ਪਿੱਛੇ ਰਹਿ ਗਿਆ, ਬੱਤੀ ਦਾ ਬਿੱਲ ਮਾਫ ਕਰਤੇ, ਆਹ ਕਰਤੇ।
ਹੂੰ
ਇਹ ਆਪਣੀ ਆਉਣ ਵਾਲੀ ਜਵਾਨੀ ਆ। ਜੇ ਆਪਾਂ 18 ਸਾਲ ਦੇ ਬੱਚੇ ਦੀ ਜ਼ਿੰਦਗੀ ਖਰਾਬ ਕਰਾਂਗੇ, ਆਉਣ ਵਾਲਾ ਭਵਿੱਖ ਆਪਣਾ ਖਰਾਬ ਤਾਂ ਆਪੇ ਹੋ ਗਿਆ।
ਹੂੰ
ਤੇ ਆਪਾਂ ਨੂੰ ਸਰਕਾਰਾਂ ਤੋਂ ਕੀ ਆਸ ਆ ਵੀ ਹੋਰ ਇਸ ਤੋਂ ਬਾਅਦ ਕੀ ਮਿਲ ਸਕਦਾ?
ਹੂੰ
ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ। ਨਾ ਹੁਣ ਤੱਕ ਇਹਦੇ ਕੋਲ ਕੋਈ ਮੁਲਾਜ਼ਮ ਆਇਆ, ਨਾ ਕੋਈ SI ਆ ਥਾਣੇ ਤੋਂ ਆ ਕੇ ਕੋਈ ਜਣਾ ਵੀ ਬਿਆਨ ਲੈਣ ਵਾਸਤੇ। ਇਹ ਨਹੀਂ ਇਹਨੇ ਆਸ ਰੱਖੀ ਵਿਚਾਰੇ ਨੇ ਮੇਰੇ ਮਗਰ ਕੋਈ ਆਊਗਾ।
ਹੂੰ
ਮੈਂ ਤੇ ਮੇਰਾ ਟੀਮ ਆ, ਮਨਜੀਤ ਸਿੰਘ, ਹੋਰ ਦੋਸਤ ਆ ਸਾਰੇ, ਇਹੀ ਆਪਣੇ ਕੋਲੋਂ ਜੋ ਹੋ ਸਕਦਾ ਇਹਦੀ ਮਦਦ ਕਰਕੇ ਚੱਲੇ ਆ।
ਹੂੰ
ਬਸ ਇਸ ਚੀਜ਼ ਦੀ ਮੰਗ ਹੈ ਇਹਦੀ ਵੱਧ ਤੋਂ ਵੱਧ ਜੋ ਹੋ ਸਕਦੀ ਆ, ਪ੍ਰਸ਼ਾਸਨ ਵੀ ਮਦਦ ਕਰੇ, ਹੋਸਪਿਟਲ ਵੀ ਕਰੇ, ਜੋ ਹੋ ਸਕਦਾ ਇਹਨੂੰ ਇਨਸਾਫ ਮਿਲੇ ਵੀ।
ਕਾਰਨ ਕੀ ਹੈ, ਕਿਉਂ ਨਹੀਂ ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਕੀਤੀ ਗਈ? ਕਿਉਂਕਿ 2 ਦਿਨ ਹੋ ਗਏ ਇਹਨੂੰ ਹਸਪਤਾਲ।
ਕਾਰਵਾਈ ਤੁਹਾਨੂੰ ਪਤਾ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ।
ਹੂੰ
ਥਾਣੇ ਮੈਂ ਵੀ ਫੋਨ ਕੀਤਾ ਸੀ SHO ਸਾਹਿਬ ਨੂੰ, ਉਹ ਅੱਗੋਂ ਕਹਿੰਦੇ ਆ ਵੀ ਮੈਡੀਕਲ ਆਊਗਾ, ਉਸੇ ਆਧਾਰ 'ਤੇ ਗਾਂਹ ਕੋ ਸਰਕਲ ਹੋਣਾ।
ਹੂੰ ਕੀ ਕਹਿੰਦੇ? ਹੂੰ
ਮੈਡੀਕਲ ਤਾਂ ਚਲੋ ਮੰਨ ਲਿਆ, ਇੱਕ ਜਿਹੜੀ 23-24 ਦੀ ਰਪਟ ਹੁੰਦੀ ਹੈ ਨਾ, ਉਹ ਜਦੋਂ ਕਿਸੇ ਦੇ ਸੱਟ ਲੱਗਦੀ ਆ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਰਪਟ ਪਾਉਣੀ ਪੈਂਦੀ ਆ।
ਹੂੰ ਹੂੰ
ਰਪਟ ਤੋਂ ਬਾਅਦ ਦੂਜਾ ਕੰਮ ਸ਼ੁਰੂ ਹੁੰਦਾ।
ਹੂੰ
ਜਦੋਂ ਆਪਾਂ ਰਪਟ ਹੀ ਨਹੀਂ ਪਾਈ ਅਜੇ ਤੱਕ, ਕਿਸੇ ਬੰਦੇ ਨੇ ਲਿਖਿਆ ਹੀ ਨਹੀਂ ਹੈ ਵੀ ਤੇਰੇ ਸੱਟ ਲੱਗੀ ਨਹੀਂ ਲੱਗੀ, ਇੱਥੋਂ ਆਪਾਂ ਕੀ ਚਾਹੁੰਦੇ ਆ ਵੀ ਉਹਨੂੰ ਦਬਾਉਣਾ ਚਾਹੁੰਦੇ ਆ ਵੀ ਆਪਾਂ ਉਹਨੂੰ ਦੱਬ ਦਈਏ, ਉਹ ਨਾ ਕੋਈ ਕੰਪਲੇਂਟ ਦੇਵੇ।
ਹੂੰ ਹੂੰ
ਜੇ ਇਹਦੀ ਮਾਤਾ ਨੂੰ ਆਪਾਂ ਕਹਿੰਦੇ ਆ ਜਾ ਕੇ ਵੀ ਜੇ ਨਹੀਂ ਰਾਜੀਨਾਮਾ ਕਰੋ, ਹੋਰ ਬੜੇ ਤਰੀਕੇ ਆ।
ਹੂੰ
ਮਾਤਾ ਇਹਦੀ ਫੋਨ ਕਰਕੇ ਆਖਣ ਡਈ ਆ ਵੀ ਵੀਰ ਜੀ ਕੀ ਕਰਨਾ ਚਾਹੀਦਾ।
ਹੂੰ
ਅਸੀਂ ਆਪਣੇ ਕੰਮ ਛੱਡ ਕੇ ਤੇ ਇਹਦੀ ਮਾਤਾ ਦੇ ਕੋਲ ਜਾ ਕੇ ਨਹੀਂ ਬਹਿ ਸਕਦੇ। ਪਰ ਮਾਨ ਸਰਕਾਰ ਨੂੰ ਇੱਕ ਗੱਲ ਦੀ ਲਾਹਨਤ ਪਾਉਂਦੇ ਆ ਦੋਨਾਂ ਹੱਥਾਂ ਨਾਲ, ਤੇ ਮੈਂ ਆਪਣੀ ਟੀਮ ਵੱਲੋਂ ਵੀ ਲਾਹਨਤ ਪਾਉਂਦਾ ਵਾਂ ਵੀ ਸਰਕਾਰਾਂ ਦੇ ਰੌਲਾ ਪਾਇਆ ਕੁਛ ਨਹੀਂ ਹੋਣਾ, ਜਿੰਨੀ ਦੇਰ ਆਪਣਾ ਜਵਾਨੀ ਨਹੀਂ ਨਾ ਬੱਚਿਆਂ ਦੀ ਆਪਾਂ ਸੰਭਾਲ ਕੇ ਰੱਖਾਂਗੇ।
ਹੂੰ ਹੂੰ
ਅੱਧੀ ਜਵਾਨੀ ਤਾਂ ਪਹਿਲਾਂ ਨਸ਼ਿਆਂ ਦੀ ਰੁਲ ਗਈ ਆ, ਅੱਧੀ ਜਵਾਨੀ ਜੇ ਬਦਮਾਸ਼ਾਂ ਦੇ ਹੱਥਾਂ 'ਤੇ ਛੱਡਤੀ, ਯਾਨੀ ਜ਼ਿੰਦਗੀ ਖਰਾਬ ਕਰਤੀ, ਨਿਆਣੇ ਰੋਲ ਤੇ ਮਾਰ ਕੇ ਇੰਝ ਸੁੱਟ ਕੇ ਜਿੱਥੇ ਮਰਜ਼ੀ।
ਹੂੰ
ਬੰਦੇ ਦੇ ਸਿਰ ਦਾ ਕੋਈ ਪਤਾ ਹੁੰਦਾ, ਘੜੀ ਦੀ ਏਡੀ ਕੁ ਸੱਟ ਆ, ਇਹ ਨਹੀਂ ਪਤਾ ਵੀ ਸਿਰ ਦੀ ਕਿਹੜੀ ਜਗ੍ਹਾ 'ਤੇ ਇਹੋ ਜਿਹੀ ਨਸ ਵੱਢੀ ਜਾਵੇ, ਸਾਰੀ ਮੁੜ ਕੇ ਜ਼ਿੰਦਗੀ ਇਹਦਾ ਪੈਰਾਲਾਈਜ਼ ਹੋ ਜੇ ਜਾਂ ਬੈੱਡ 'ਤੇ ਪਿਆ ਰਹੇ।
ਹੂੰ ਹੂੰ
ਬੰਦੇ ਦੀ ਜ਼ਿੰਦਗੀ ਦਾ ਤਾਂ ਨਹੀਂ ਕੁਛ ਪਤਾ ਹੁੰਦਾ।
ਠੀਕ।
ਵੈਸੇ ਉਹ ਮਾਨ ਸਰਕਾਰ ਨੂੰ ਜੇ ਥੋੜ੍ਹੀ ਬਹੁਤੀ ਹੈਗੀ ਆ ਸੰਗ ਜਾਂ ਸ਼ਰਮ, ਜਾਂ ਆਉਣ ਵਾਲੇ ਸਮੇਂ 'ਚ ਚਾਹੁੰਦੇ ਆ ਵੀ ਕਿਸੇ ਜਗ੍ਹਾ 'ਤੇ ਅਸੀਂ ਦੁਬਾਰਾ ਜਿੱਤਣਾ ਅਤੇ ਜਵਾਨੀ ਨੂੰ ਸੰਭਾਲਣਾ ਪੰਜਾਬ ਦੀ, ਉਹਦੇ ਵਿੱਚ ਸਾਰਾ ਕੁਛ ਆਪੇ ਆ।
ਠੀਕ ਆ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਜਿਹੜਾ ਛੇਹਰਟੇ ਇਲਾਕੇ ਦੇ ਵਿੱਚ ਲੜਾਈ ਹੋਈ ਹੈ ਨੌਜਵਾਨ ਦੀ, ਕਾਰਨ ਨੂੰ ਲੈ ਕੇ?
ਉਹਦੇ ਬਾਰੇ ਜੀ SI Avtar Singh ji deal ਕਰਦੇ ਨੇ, ਉਹ ਇਸ ਟਾਈਮ ਅੱਜ ਹਾਈ ਕੋਰਟ ਨੇ।
ਹੂੰ
ਜਦੋਂ ਆਉਣਗੇ ਜੀ ਅਗਲੀ ਕਾਰਵਾਈ ਉਹਨਾਂ ਨੇ ਕੰਪਲੇਂਟਾਂ ਉਹਨਾਂ ਕੋਲ ਚੱਲਦੀਆਂ ਨੇ, ਜਦੋਂ ਆਉਣਗੇ ਤੇ ਉਹਨਾਂ ਕੋਲ ਜੋ ਬਣਦੀ ਕਾਰਵਾਈ ਜਿਹੜੀ ਆ ਦਰਖਾਸਤਾਂ ਦੇ ਤੇ ਮੈਡੀਕਲ ਦੇ ਆਧਾਰ 'ਤੇ ਉਹ ਕਾਰਵਾਈ ਕੀਤੀ ਜਾਏਗੀ।
ਜੇਕਰ ਕੰਪਲੇਨ ਉਹਨਾਂ ਦੇ ਵੱਲੋਂ ਚੱਲ ਰਹੀ ਹੈ, ਤੁਹਾਡੇ ਵੱਲੋਂ ਫੋਨ ਕਰਕੇ ਰਾਜੀਨਾਮਾ ਕਰਨ ਦਾ ਦਬਾਅ ਪਾਇਆ ਜਾ ਰਿਹਾ ਜੀ ਪਾਰਟੀ ਨੂੰ।
ਰਾਜੀਨਾਮੇ ਦਾ ਦਬਾਅ?
ਹਾਂਜੀ।
ਮੇਰੇ ਵੱਲੋਂ ਦਬਾਅ ਕਦੋਂ ਪਾਇਆ ਗਿਆ ਜੀ?
ਤੁਹਾਡਾ ਨੰਬਰ ਦਿੱਤਾ ਗਿਆ ਜੀ ਪਾਰਟੀ ਦੇ ਵੱਲੋਂ।
ਮੇਰਾ ਨੰਬਰ ਦਿੱਤਾ ਗਿਆ ਜਦੋਂ ਉਹ ਕਿਤੇ ਬਾਹਰ ਸੀਗਾ, ਉਹਨਾਂ ਕਿਹਾ ਵੀ ਆਹ ਪਾਰਟੀ ਆ, ਇਹ ਆਉਣੀ ਆ ਅਤੇ ਇਹਨਾਂ ਨੂੰ ਤੁਸੀਂ ਡੀਲ ਕਰ ਦਿਓ, ਮੈਂ ਕਿਤੇ ਜਾ ਰਿਹਾ।
ਹਾਂਜੀ ਹਾਂਜੀ। ਹੂੰ
ਇਹ 'ਚ ਦਬਾਅ ਵਾਲੀ ਕਿਹੜੀ ਗੱਲ ਹੋ ਗਈ ਜੀ?
ਤਾਂ ਸਰ, ਉਹਦੇ ਵੱਲੋਂ ਹੀ ਦੱਸਿਆ ਜਾ ਰਿਹਾ ਨੌਜਵਾਨ ਦੇ ਵੱਲੋਂ।
ਨਹੀਂ, ਦਬਾਅ ਕੀ ਉਹਨੂੰ ਮੈਂ ਕੀ ਕਹਿ ਦਿੱਤਾ ਵਾ ਜਿਹੜਾ ਮੈਂ ਉਹਨੂੰ ਦਬਾਅ ਪਾਇਆ? ਉਹਦੇ ਬਾਰੇ ਮੈਨੂੰ ਦੱਸਿਆ ਜੀ ਕੀ ਮੈਂ ਦਬਾਅ ਪਾਇਆ।
ਉਹ ਕਹਿੰਦੇ ਨੇ ਕਿ ਪੁਲਿਸ ਵਾਲੇ ਕਹਿੰਦੇ ਨੇ ਰਾਜੀਨਾਮਾ ਕਰ ਲਾ ਆ ਕੇ ਚੁੱਪਚਾਪ ਇੱਥੇ, ਨਹੀਂ ਤੇ ਤੇਰੇ ਤੇ ਪਰਚਾ ਕਰ ਦਾਂਗੇ।
ਮੈਂ ਰਾਜੀਨਾਮੇ ਬਾਰੇ ਕੋਈ ਨਹੀਂ ਗੱਲ ਕੀਤੀ। ਉਹਨੂੰ ਪੁੱਛਿਆ ਗਿਆ ਵੀ ਤੁਸੀਂ ਟਾਈਮ ਹੈ ਜੀ ਆ, ਜੇ ਨਹੀਂ ਆਉਣਾ ਤੇ ਉਹਨਾਂ ਨੂੰ ਕਿਹਾ ਤੁਸੀਂ ਆਪਣੀ ਕੰਪਲੇਂਟ ਲਿਆਓ ਤੇ ਜਿਹੜੀ ਬਣਦੀ ਕਾਰਵਾਈ ਤੁਹਾਡੀ ਕਰ ਦਿੰਦੇ।
ਤਾਂ ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ 4 ਦਿਨ ਤੋਂ ਹਸਪੀਟਲ ਦੇ ਵਿੱਚ ਦਾਖਲ ਹਾਂ, ਪੁਲਿਸ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹਨਾਂ ਨੌਜਵਾਨਾਂ ਦੇ ਉੱਪਰ।
ਉਹ ਜੀ ਅਵਤਾਰ ਸਿੰਘ ਦੱਸਣਗੇ ਜੀ, ਜਿਨ੍ਹਾਂ ਦੇ ਕੋਲ ਕੰਪਲੇਂਟ ਚੱਲਦੀ ਪਈ ਹੈ।
ਤੇ ਜੇਕਰ ਅਵਤਾਰ ਸਿੰਘ ਜੀ ਆਣਗੇ ਨਹੀਂ ਤਾਂ ਉਹਨਾਂ ਤੱਕ ਕੋਈ ਕਾਰਵਾਈ ਨਹੀਂ ਹੋਏਗੀ ਜੀ?
ਉਹ ਜੀ ਫਿਰ ਮੁੱਖ ਅਫਸਰ ਨੂੰ ਤੁਸੀਂ ਮਿਲ ਸਕਦੇ ਹੋ।
ਹਾਂਜੀ।
ਅਵਤਾਰ ਸਿੰਘ ਨਾਲ ਜਾਂ ਤੁਸੀਂ ਆਪਣਾ ਨੰਬਰ ਲਿਖ ਕੇ ਗੱਲ ਕਰ ਸਕਦੇ।
ਤਾਂ ਪਰ ਤੁਹਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਇਕੱਲਾ ਫੋਨ ਹੀ ਕੀਤਾ ਜਾਏਗਾ?
ਨਹੀਂ, ਮੇਰੇ ਵੱਲੋਂ ਜੀ ਕੋਈ ਨਹੀਂ ਜੀ। ਮੈਂ ਤਾਂ ਉਦੋਂ ਦਾ ਫੋਨ ਕੀਤਾ, ਉਦੋਂ ਬਾਅਦ ਮੈਂ ਫੋਨ ਨਹੀਂ ਕੀਤਾ।
ਉਹੀ ਤਾਂ ਅਸੀਂ ਕਹਿ ਰਹੇ ਹਾਂ ਕਿ ਇਕੱਲਾ ਤੁਸੀਂ ਫੋਨ ਹੀ ਕਰੋਗੇ ਉਹਨਾਂ ਨੂੰ, ਬਾਕੀ ਕੋਈ ਕਾਰਵਾਈ ਨਹੀਂ ਕਰੋਗੇ।
ਫੋਨ ਨਹੀਂ, ਫੋਨ ਜਦੋਂ ਮੈਨੂੰ ਉਹਨੇ ਕਿਹਾ ਅਵਤਾਰ ਸਿੰਘ ਨੇ ਵੀ ਤੁਸੀਂ ਆਹ ਵੇਖ ਲਿਓ ਜੀ ਆਉਂਦੇ ਆ, ਤੇ ਮੈਂ ਬਸ ਉਦੋਂ ਕੀਤਾ, ਉਦੋਂ ਬਾਅਦ ਅਵਤਾਰ ਸਿੰਘ ਆ ਗਿਆ ਸੀ।
ਹੂੰ।